ਪਿਆਰੇ ਕਿਸਾਨ ਵੀਰੋ ਤੇ ਭੈਣੋ, ਅੱਜ ਕੱਲ੍ਹ ਕਾਫੀ ਇੱਕ ਚਰਚਾ ਚੱਲਣ ਡਈ ਹੈ farmer producer organisation F P O। ਕਾਫੀ ਸਹੂਲਤਾਂ ਨੇ। ਗੱਲ ਇਹੋ ਹੀ ਹੈ ਕਿ ਆਪਾਂ ਇਕੱਠੇ ਹੋਈਏ, ਇਕੱਠੇ ਮਿਲ ਕੇ ਖੇਤੀ ਦੇ ਕੰਮ ਕਰੀਏ ਤੇ ਉਹਦੇ ਨਾਲ ਬੈਨੀਫਿਟ ਵੱਧ ਸਕਦਾ ਹੈ ਤੇ ਸਰਕਾਰ ਦੀਆਂ ਸਹੂਲਤਾਂ ਵੀ ਸਾਨੂੰ ਮਿਲ ਸਕਦੀਆਂ। ਐਸਾ ਹੀ ਇੱਕ ਐਫ ਪੀ ਓ ਹੈ, ਕਪੂਰਥਲਾ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਹੈ, ਪਿੰਡ ਖਾਲੂ। ਉਹ ਮੇਰੇ ਨਾਲ ਨੇ ਸਰਦਾਰ ਹਰਜਿੰਦਰ ਸਿੰਘ। ਇਹਨਾਂ ਨੇ ਐਫ ਪੀ ਓ ਬਣਾਇਆ ਸੀਗਾ, ਵਰੇ ਬਹੁਤ ਜ਼ਿਆਦਾ ਨਹੀਂ ਹੋਏ। ਸਾਰੀ ਗੱਲ ਪੁੱਛਣੇ ਆ ਵੀ ਕਿਵੇਂ ਐਫ ਪੀ ਓ ਬਣਾਇਆ, ਕੀ ਇਹਨਾਂ ਨੂੰ ਫਾਇਦਾ ਹੋਇਆ। ਹਰਜਿੰਦਰ ਜੀ, ਸਭ ਤੋਂ ਪਹਿਲਾਂ ਦੱਸੋ ਕਿ ਇਹ ਜਿਹੜਾ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਤੁਸੀਂ ਬਣਾਈ ਸੀ, ਕਦੋਂ ਬਣਾਈ ਸੀ, ਕਿਸ ਸੋਚ ਨਾਲ ਬਣਾਈ ਸੀ ਤੇ ਮੌਜੂਦਾ ਰੂਪ 'ਚ ਤੁਸੀਂ ਕਿੱਥੇ ਖੜੇ ਹੋ?
ਸਰ, ਸਾਨੂੰ ਲਗਭਗ ਡੇਢ ਕੁ ਸਾਲ ਹੋ ਗਿਆ ਐਫ ਪੀ ਓ ਬਣਾਏ ਨੂੰ। ਜਿਵੇਂ ਕਿ ਇਹਦੇ ਵਿੱਚ ਕਿਸਾਨਾਂ ਦਾ ਆਪਣਾ ਇੱਕ ਗਰੁੱਪ ਹੁੰਦਾ ਇੱਕ ਇਹ, ਅਤੇ ਹਰੇਕ ਜ਼ਿਮੀਂਦਾਰ ਭਰਾ ਇਹ 'ਚ ਥੋੜ੍ਹਾ ਬਹੁਤ ਆਪਣਾ ਸ਼ੇਅਰ ਮਨੀ, ਜਿੱਦਾਂ ਕਹਿ ਲਓ ਕੋਈ ਹਜ਼ਾਰ ਰੁਪਇਆ ਸ਼ੇਅਰ ਪਾ ਲੈਂਦਾ, ਕੋਈ ਪੰਜ ਸੌ ਪਾ ਕੇ ਇੱਦਾਂ ਇੱਕ ਜਿੱਦਾਂ ਐਫ ਪੀ ਓ ਦੀ ਫੀਸ ਹੁੰਦੀ ਹੈ ਇੱਕ ਛੋਟੀ ਜਿਹੀ, ਵੀ ਤੁਸੀਂ ਆਪਣਾ ਥੋੜ੍ਹਾ ਥੋੜ੍ਹਾ ਇਕੱਠਾ ਕਰੋ, ਉਦੋਂ ਬਾਅਦ ਫਿਰ ਜਿੰਨੀ ਕੁ ਤੁਸੀਂ ਕਰਦੇ ਉਦੋਂ ਗੌਰਮੈਂਟ ਤੁਹਾਨੂੰ ਸਹਾਇਤਾ ਕਰਦੀ ਆ ਵੀ ਤੁਸੀਂ ਐਫ ਪੀ ਓ ਦੇ ਕੰਮ ਕਾਜ ਆਪਣੇ ਜਿੱਦਾਂ ਚਲਾ ਸਕਦੇ ਹੋ।
ਅੱਛਾ।
ਤਾਂ ਡੇਢ ਕੁ ਸਾਲ ਹੋਇਆ ਸਾਨੂੰ ਮਤਲਬ ਕਿ ਪਤਾ ਲੱਗਿਆ ਸੀਗਾ ਵੀ ਐਫ ਪੀ ਓ ਇੱਕ ਬਹੁਤ ਵਧੀਆ ਗਰੁੱਪ ਆ ਇਹ, ਜਿਹਦੇ ਵਿੱਚ ਕਿਸਾਨ ਇਕੱਠੇ ਹੋ ਕੇ ਆਪਣੀ ਮਰਜ਼ੀ ਨਾਲ ਇੱਕ ਫਸਲ ਬੀਜ ਲੈਣ। ਉਹ ਜੇ ਕੋਈ ਤੁਹਾਡਾ ਬਾਜ਼ਾਰ ਵਿੱਚ ਕੋਈ ਸਿੱਧਾ ਡਾਇਰੈਕਟ ਕੋਈ ਸਰਕਾਰੀ ਅਦਾਰਾ ਜਾਂ ਕੋਈ ਕਹਿ ਲਓ ਵੀ ਕੋਈ ਆਪਣੇ ਅੱਛੀ ਕੰਪਨੀ ਤੁਹਾਡੇ ਨਾਲ ਕੰਟੈਕਟ ਕਰ ਲਵੇ ਆਣ ਕੇ ਵੀ ਸਰ ਜੀ, ਅਸੀਂ ਤਾਂ ਤੁਹਾਡੇ ਕੋਲ ਇੰਨੇ ਟਨ ਮਟਰ ਚੱਕਣਾ, ਸਪੋਜ਼ ਕਰੋ ਮਟਰ ਚੱਕਣ ਦੀ ਗੱਲ ਕਰਤੀ, ਤੁਹਾਨੂੰ ਆਹ ਪ੍ਰਾਈਜ਼ ਅਸੀਂ ਦੇ ਦਾਂਗੇ।
ਜੀ।
ਅਤੇ ਉੱਥੇ ਵੀ ਸਾਨੂੰ ਜ਼ਿਮੀਂਦਾਰਾਂ ਨੂੰ ਪਤਾ ਹੁੰਦਾ ਫਸਲ ਬੀਜਣ ਤੋਂ ਪਹਿਲਾਂ ਵੀ ਯਾਰ ਇਹ ਤਾਂ ਠੀਕ ਆ, ਸਾਡਾ ਤਾਂ ਇਸ ਭਾਅ ਨਾਲ ਤਾਂ ਇਹ ਚੱਕਣ ਨੂੰ ਤਿਆਰ ਨੇ ਅਤੇ ਸਾਡਾ ਇੰਨੇ ਕੁ ਕੁਇੰਟਲ ਅੰਦਾਜ਼ਾ ਫਸਲ ਦਾ ਪਤਾ ਹੀ ਹੁੰਦਾ ਹਰੇਕ ਜ਼ਿਮੀਂਦਾਰ ਨੂੰ ਕਿਹੜੀ ਫਸਲ ਕਿੰਨੇ ਕੁਇੰਟਲ ਨਿਕਲ ਆਉਂਦੀ ਆ। ਅਤੇ ਵੀ ਇਸ ਤਰ੍ਹਾਂ ਵੀ ਜੇ ਤੁਸੀਂ ਗਰੁੱਪ ਬਣ ਕੇ ਲਾਓਗੇ ਤਾਂ ਅਗਲੇ ਨੂੰ ਵੀ ਪਤਾ ਹੋਊਗਾ ਵੀ ਇਸ ਏਰੀਏ 'ਚੋਂ ਇਸ ਐਫ ਪੀ ਓ ਤੋਂ ਅਸੀਂ ਇੰਨਾ ਮਾਲ ਚੁੱਕ ਸਕਦੇ ਹਾਂ, ਮਿਲ ਸਕਦਾ ਸਾਨੂੰ ਵੀ ਇੱਕੋ ਥਾਂ ਮਿਲ ਸਕਦਾ ਹਨਾ। ਇਹ ਸੋਚ ਕੇ ਮਤਲਬ ਕਿ ਸਾਨੂੰ ਉਹਨਾਂ ਨੇ ਗਾਈਡ ਕੀਤਾ ਸੀ ਵੀ ਇਸ ਤਰੀਕੇ ਨਾਲ ਤੁਸੀਂ ਫਸਲੀ ਵਿਭਿੰਨਤਾ ਲਿਆਓ, ਵੀ ਕਣਕ ਝੋਨੇ ਤੋਂ ਬਾਹਰ ਨਿਕਲੋ, ਵੀ ਅਸੀਂ ਤੁਹਾਡੇ ਕੋਲ ਸਿੱਧਾ ਆਵਾਂਗੇ, ਇੱਥੋਂ ਤੁਹਾਡੇ ਮਾਲ ਨੂੰ ਚੁੱਕਾਂਗੇ ਤਾਂ ਤੁਹਾਨੂੰ ਪੇਮੈਂਟ ਕਰਾਂਗੇ।
ਜੀ।
ਅਤੇ ਇਹ ਚੀਜ਼ਾਂ ਦਾ ਸਾਨੂੰ ਜਦੋਂ ਉਹਨਾਂ ਦੱਸਿਆ ਤਾਂ ਸਾਡਾ ਵੀ ਦਿਲ ਕੀਤਾ ਵੀ ਠੀਕ ਆ, ਜਦੋਂ ਸਾਡੇ ਕੋਲ ਸਿੱਧਾ ਆਣ ਕੇ ਸਾਡੇ ਪਿੰਡ ਸਾਡੇ ਅੱਡੇ 'ਤੇ ਵਪਾਰੀ ਆਊਗਾ ਜਾਂ ਗੌਰਮੈਂਟ ਦਾ ਕੋਈ ਸਾਡੇ ਕੋਲ ਇੰਪਲਾਈ ਆਊਗਾ।
ਆ ਬਿਲਕੁਲ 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 ਤੁਹਾਡੀ ਗੱਲ ਠੀਕ ਹੈ ਕਿ ਮੈਂ ਸਮਝਦਾ ਕਿ ਅੱਜ ਵਕਤ ਦੀ ਲੋੜ ਵੀ ਹੈ ਕਿ ਜੇ ਮੈਂ ਇਕੱਲਾ ਤੋਂ ਇਕੱਲਾ ਮੰਡੀ 'ਚ ਕੋਈ ਆਪਣੀ ਜਿਣਸ ਲੈ ਕੇ ਜਾਂਦਾ, ਕਈ ਵਾਰੀ ਮੈਨੂੰ ਚੰਗੇ ਪੈਸੇ ਨਹੀਂ ਲੱਭਦੇ, ਕਈ ਵਾਰੀ ਮੈਨੂੰ ਧੱਕੇ ਵੀ ਪੈਂਦੇ ਆ, ਸਮੱਸਿਆਵਾਂ ਬੜੀਆਂ ਆਉਂਦੀਆਂ।
ਜੀ ਜੀ। ਹਾਂਜੀ ਹਾਂਜੀ। ਜੀ ਜੀ ਜੀ।
ਇਸੇ ਤਰ੍ਹਾਂ ਕੋਈ ਚੀਜ਼ ਦੀ ਖਰੀਦ ਕਰਨੀ ਮੈਂ, ਫਿਰ ਵੀ ਇਹ ਐਫ ਪੀ ਓ ਕੰਮ ਆ ਸਕਦਾ, ਚਾਹੇ ਮੈਂ ਖਾਦ ਲੈਣੀ ਹੈ ਜਾਂ ਸਾਰੇ ਗਰੁੱਪ ਨੂੰ ਖਾਦ ਚਾਹੀਦੀ, ਖਾਦ ਤਾਂ ਹਰ ਜ਼ਿਮੀਂਦਾਰ ਨੂੰ ਚਾਹੀਦੀ ਹੈ, ਦਵਾਈ ਵੀ ਹਰ ਜ਼ਿਮੀਂਦਾਰ ਨੂੰ ਚਾਹੀਦੀ ਹੈ।
ਜੀ ਸਰ ਜੀ। ਬਿਲਕੁਲ ਬਿਲਕੁਲ। ਹਾਂਜੀ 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 ਹਾਂਜੀ।
ਸੋ ਇਹ ਸੋਚ ਨਾਲ ਤੁਸੀਂ ਇਸ ਪਾਸੇ ਜੁੜੇ, ਹੈ ਨਾ?
ਜੀ ਜੀ ਸਰ ਜੀ।
ਅੱਛਾ, ਹੁਣ ਇਹ ਵੀ ਜਰਾ ਵਜ਼ਾਹਤ ਕਰੋ ਵੀ ਕਿੰਨੇ ਤੁਹਾਡੇ ਮੈਂਬਰ ਨੇ ਔਰ ਕਿਹੜੇ ਕਿਹੜੇ ਇਲਾਕਿਆਂ 'ਚ ਮੈਂਬਰ ਨਾਲ ਤੁਹਾਡੇ ਜੁੜੇ ਹੈ, ਅਹ ਸ਼ੁਰੂਆਤੀ ਦੌਰ 'ਚ ਕਿੰਨੇ ਪੈਸੇ ਪਾਏ ਸੀ ਸਾਰਿਆਂ ਨੇ? ਠੀਕ ਹੈ, ਪੈਸੇ ਵੀ ਪਾਣੇ ਪੈਂਦੇ ਆ।
ਇਹ ਸਰ ਸ਼ੁਰੂਆਤੀ 'ਚ ਹਰੇਕ ਬੰਦੇ ਨੂੰ ਥੋੜ੍ਹੀ ਸਮਝ ਨਹੀਂ ਸੀ ਵੀ ਇਹ ਚੀਜ਼ ਕੀ ਆ, ਹਰ ਕੋਈ ਬੰਦਾ ਡਰਦਾ ਸੀਗਾ।
ਜੀ।
ਪਰ ਆਪਣੇ ਹੁਣ ਕਿਸਾਨ ਭਰਾ ਨੂੰ ਜਦੋਂ ਸਮਝ ਆ ਲੱਗੀ ਵੀ ਜਿੱਦਾਂ ਆਪਣੇ ਸੁਸਾਇਟੀਆਂ ਪਿੰਡਾਂ ਵਿੱਚ ਆ, ਜਿੱਥੋਂ ਆਪਾਂ ਕੋਈ ਖਾਦ ਖਾਲ ਕੁਛ ਇੱਦਾਂ ਚੁੱਕ ਲੈਂਦੇ ਹਾਂ, ਉਹਦੇ 'ਚ ਵੀ ਹਰੇਕ ਬੰਦਾ ਹਿੱਸੇਦਾਰ ਹੁੰਦਾ, ਘੱਟ ਵਿਆਜ 'ਤੇ ਉਹਨੂੰ ਪੇਮੈਂਟ ਵੀ ਮਿਲ ਜਾਂਦੀ ਹੈ ਉੱਥੋਂ।
ਹੂੰ ਹੂੰ
ਉਹੀ ਸਿਸਟਮ ਹੀ ਹੈ ਸਾਰਾ ਵੀ ਜਿੱਦਾਂ ਉੱਥੇ ਵੀ ਉਹ ਆਪਣਾ ਹਜ਼ਾਰ ਦੋ ਹਜ਼ਾਰ ਰੁਪਈਆ ਖਾਤਾ ਆਪਣਾ ਸ਼ੁਰੂ ਕਰਨ ਲੱਗਿਆਂ ਪਾ ਲੈਂਦੇ ਆ ਉਹ, ਅਤੇ ਉਹਨਾਂ ਨੂੰ ਫਿਰ ਉੱਥੋਂ ਜਿੱਦਾਂ ਸਰਕਾਰ ਯੂਰੀਆ ਟਾਈਮ ਨਾਲ ਮਿਲ ਜਾਂਦਾ ਉਹਨਾਂ ਨੂੰ, ਜਾਂ ਉੱਦਾਂ ਵੀ ਥੋੜ੍ਹਾ ਬਹੁਤਾ ਜੇ ਕਿਸੇ ਨੇ ਬੈਂਕ ਤੋਂ ਲੋਨ ਲੈਣਾ ਚਾਰ ਪਰਸੈਂਟ ਦੇ ਨਾਲ ਉਹਨਾਂ ਨੂੰ ਮਿਲ ਜਾਂਦਾ ਵਾ। ਉਸੇ ਤਰੀਕੇ ਨਾਲ ਇਹ ਐਫ ਪੀ ਓ ਜਿਹੜਾ ਵਾ ਇਹ ਚੀਜ਼ ਹੈਗੀ ਆ। ਇਹ ਆ ਵੀ ਉਹ ਸੁਸਾਇਟੀਆਂ ਸਿਰਫ ਇੱਕ ਦੋ ਚੀਜ਼ਾਂ ਤੱਕ ਲਿਮਟਿਡ ਆ, ਕਿਸੇ ਨੇ ਖਾਦ ਲੈ ਲਈ, ਕਿਸੇ ਨੇ ਖਲ ਲੈ ਲਈ, ਵੱਧ ਤੋਂ ਵੱਧ ਕਿੰਨ ਥੋੜ੍ਹਾ ਉਹਦਾ ਪੈਸਾ ਲੈ ਲਿਆ। ਪਰ ਇਹਦੇ ਵਿੱਚ ਐਫ ਪੀ ਓ ਦੇ ਵਿੱਚ ਸਾਰਾ ਕੁਛ ਹੀ ਆ, ਚਾਹੇ ਜ਼ਿਮੀਂਦਾਰ ਇਕੱਠੇ ਹੋ ਕੇ ਆਪਣਾ ਕੋਈ ਪਲਾਂਟ ਲਾ ਲੈਣ,
ਅੱਛਾ,
ਕੋਈ ਤੁਸੀਂ ਔਰਗੈਨਿਕ ਖੇਤੀ ਕਰ ਰਹੇ ਆ, ਉਹਦਾ ਤੁਹਾਨੂੰ ਸਰਕਾਰ ਵੱਲੋਂ ਬੜੀਆਂ ਸਹੂਲਤਾਂ ਵੀ।
ਮਤਲਬ ਕਿ ਜੋ ਜੋ ਵੀ ਕਰਨਾ ਤੁਸੀਂ, ਤੁਹਾਡੇ ਮਨ 'ਚ ਜੋ ਸੋਚ ਹੈਗੀ ਏ। ਤੇ ਹੁਣ ਗੱਲ ਇਹ ਦੱਸੋ ਕਿ ਇਹ ਦੇਖੋ, ਜਦੋਂ ਅਸੀਂ ਕੋਈ ਕੰਮ ਕਰਨਾ ਤੇ ਉਦੋਂ ਅਸੀਂ ਸਰਮਾਇਆ ਚਾਹੀਦਾ ਹੈ ਨਾ।
ਜੀ ਜੀ
ਚਲੋ ਐਫ ਪੀ ਓ ਬਣ ਗਿਆ, ਸਰਕਾਰ ਨੇ ਹੱਲਾਸ਼ੇਰੀ ਦੇ ਦਿੱਤੀ, ਸਰਕਾਰ ਤੋਂ ਕੀ ਅਮਦਾਦ ਤੁਹਾਨੂੰ ਮਿਲੀ ਔਰ ਮੌਜੂਦਾ ਦੌਰ ਦੇ ਵਿੱਚ ਕਿੰਨੇ ਮੈਂਬਰ ਤੁਹਾਡੇ ਨਾਲ ਜੁੜੇ ਹੈ, ਹੈ ਨਾ?
ਅਸੀਂ ਸਰ ਹੁਣ ਤਿੰਨ ਸੌ ਮੈਂਬਰ ਅਸੀਂ ਕਰ ਚੁੱਕੇ ਹਾਂ ਆਪਣੇ।
ਤਿੰਨ ਸੌ ਮੈਂਬਰ ਤੁਸੀਂ ਦੱਸਿਆ ਸੀ, ਤਿੰਨ ਸੌ ਮੈਂਬਰ ਹੋ ਚੁੱਕਿਆ ਹੈ। ਔਰ ਕਿੰਨੇ ਕਿੰਨੇ ਪੈਸੇ, ਕਿੰਨਾ ਕੁ ਸਰਮਾਇਆ ਇਕੱਠਾ ਹੋ ਗਿਆ ਸਾਰਾ ਕੋਲ ਪੰਜਾਬ?
ਸਰ ਦੋ ਲੱਖ ਪੱਚੀ ਹਜ਼ਾਰ ਰੁਪਇਆ ਸਾਡੇ ਕੋਲ ਨਾ ਸਾਰੇ ਮੈਂਬਰਾਂ ਦਾ ਪਾ ਕੇ, ਕਿਸੇ ਨੇ ਹਜ਼ਾਰ ਸ਼ੇਅਰ ਮਨੀ ਦਿੱਤੀ, ਕਿਸੇ ਨੇ ਦੋ ਦਿੱਤੀ, ਕਿਸੇ ਨੇ ਪੰਜ ਸੌ ਦਿੱਤਾ, ਉਹ ਸਾਰਿਆਂ ਦਾ।
ਅੱਛਾ ਅੱਛਾ, ਉਹ ਤੁਸੀਂ ਨੋਟ ਕਰ ਲਿਆ ਵੀ ਇੰਨੇ ਪੈਸੇ ਪਾਏ, ਤੇ ਇਹਨਾਂ ਦਾ ਪ੍ਰਧਾਨ ਵੀ ਚੁਣ ਲਿਆ ਕੋਈ ਆਪਸ 'ਚ?
ਹਾਂਜੀ, ਸਾਡੇ ਦੋ ਡਾਇਰੈਕਟਰ ਆ, ਇੱਕ ਸਾਡੇ ਭੈਣ ਜੀ ਆ ਮਨਜੀਤ ਕੌਰ ਜੀ, ਪਿੰਡ ਖੀਰਾਂ ਵਾਲੀ ਤੋਂ ਆ ਜੀ, ਅਤੇ ਇੱਕ ਮਤਲਬ ਕਿ ਅਸੀਂ ਦਸ ਬੰਦੇ ਹਾਂ ਡਾਇਰੈਕਟਰ ਦੇ ਤੌਰ 'ਤੇ ਜਿਹੜਾ ਅਸੀਂ ਇੱਥੇ ਕੰਮ ਕਰ ਰਹੇ ਹਾਂ।
ਅੱਛਾ ਅੱਛਾ, ਇਹ ਇਹ ਜਿਹੜਾ ਤਿੰਨ ਸੌ ਬੰਦਾ ਇਹ ਕਿਤੇ ਦਾ ਵੀ ਹੋ ਸਕਦਾ ਕਿ ਲਾਗੇ ਚਾਗੇ ਪਿੰਡਾਂ ਦੇ ਹੋਣੇ ਚਾਹੀਦੇ ਆ?
ਨਹੀਂ, ਬਲੋਕ 'ਚ, ਬਲੋਕ ਆਪਣਾ ਜਿਵੇਂ ਆਪਣਾ।
ਅੱਛਾ, ਬਲਾਕ 'ਚ ਹੋਣੇ ਚਾਹੀਦੇ, ਇਹ ਨਹੀਂ ਕਿ ਦੂਰ ਦੁਰਾਡੇ ਕੋਈ ਹੋਰ ਜ਼ਿਲ੍ਹੇ 'ਚ ਬੈਠਾ ਹੋ। ਨਹੀਂ,
ਨਹੀਂ ਨਹੀਂ, ਇਹ ਸਰ ਐਫ ਪੀ ਓ ਇੱਦਾਂ ਨਾ ਹਰ ਥਾਂ ਹਰ ਬਲੋਕ 'ਚ ਬਣਦੇ ਜਾ ਰਹੇ ਆ,
ਅੱਛਾ, ਬੰਦੇ ਜਾ ਕਿ ਤੁਹਾਡੀ ਮੀਟਿੰਗ ਮੂਟਿੰਗ ਹੁੰਦੀ ਰਹਿੰਦੀ ਆਪਸ 'ਚ?
ਤਕਰੀਬਨ ਡੇਢ ਦੋ ਮਹੀਨੇ ਬਾਅਦ ਹੁੰਦੀ ਰਹਿੰਦੀ ਕੋਈ ਨਾ ਕੋਈ ਮੀਟਿੰਗ।
ਬਾਕੀ ਤੁਸੀਂ ਗਰੁੱਪ, WhatsApp group ਬਣਾਇਆ ਹੋਣਾ।
ਹਾਂਜੀ ਹਾਂਜੀ, WhatsApp group ਸਾਡੇ ਬਣੇ ਹੋਏ, ਅਤੇ ਬਾਕੀ ਹਜੇ ਸ਼ੁਰੂਆਤ ਆ। ਅਸੀਂ ਹੁਣ ਗੌਰਮੈਂਟ ਵੱਲ ਦੇਖ ਰਹੇ ਹਾਂ, ਜਿੱਦਾਂ ਉਹਨਾਂ ਨੇ ਸਾਨੂੰ ਦੱਸਿਆ ਵੀ ਤੁਹਾਨੂੰ ਬੜੇ ਫਾਇਦੇ ਮਿਲਣਗੇ, ਹਜੇ ਤਾਂ ਸ਼ੁਰੂ ਨਹੀਂ ਹੋਏ।
ਸ਼ੁਰੂ ਨਹੀਂ ਹੋਏ। ਅੱਛਾ, ਮੈਨੂੰ ਪਤਾ ਲੱਗਾ ਸੀ ਤੁਸੀਂ ਡਰੋਨ ਵੀ ਲਿਆ।
ਹਾਂਜੀ ਸਰ, ਸਾਨੂੰ ਦਿੱਕਤ ਆਉਂਦੀ ਹੁੰਦੀ ਸੀ ਵੀ ਜਦੋਂ ਕਿ ਸਾਡੀਆਂ ਮੱਕੀਆਂ ਮੁੱਕੀਆਂ ਉਚਾਈ ਵਾਲੀਆਂ ਫਸਲ ਹੋ ਜਾਂਦੀ ਸੀ ਨਾ, ਸਪਰੇਅ ਨਹੀਂ ਹੁੰਦੀ, ਕੀੜਾ ਖਾ ਜਾਂਦਾ ਸੀ, ਕਿਸੇ ਹਾਲਤ 'ਚ ਹੋਣੀ ਨਹੀਂ, ਜਦੋਂ ਸਿਰ ਦੇ ਉੱਪਰ ਨਿਕਲ ਜੂ ਫਸਲ ਸਪਰੇਅ ਕਿੱਦਾਂ ਕਰ ਸਕਦਾ, ਨਹੀਂ ਕਰ ਸਕਦਾ।
ਅੱਛਾ
ਉਹ ਸਾਨੂੰ ਫਿਰ ਅਸੀਂ ਇੱਕ ਆਪਣੇ ਸਾਨੂੰ ਐਫ ਪੀ ਓ ਦੇ ਵਿੱਚ ਹੀ ਦੱਸਿਆ ਸੀ ਇਹਨਾਂ ਨੇ ਵੀ ਤੁਹਾਨੂੰ ਸਬਸਿਡੀ ਮਿਲੂਗੀ।
ਅੱਛਾ,
ਅਸੀਂ ਫਿਰ ਸਬਸਿਡੀ ਦੇ ਕਰਕੇ ਅਸੀਂ ਕਿਹਾ ਵੀ ਚਲੋ ਅਸੀਂ ਸਬਸਿਡੀ ਵੀ ਭਰ ਦਿੱਤੀ ਸੀ। ਅਸੀਂ ਫਿਰ ਹੁਣ ਡਰੋਨ ਪਰਚੇਜ ਕੀਤਾ, ਉਹ 'ਤੇ ਕਹਿ ਰਿਹਾ ਸੀ ਕਿ ਵੀ ਪਝੱਤਰ ਪਰਸੈਂਟ ਸਬਸਿਡੀ ਆਊਗੀ ਜੀ, ਅਤੇ ਪਰ ਹਜੇ ਤੱਕ ਆਈ ਨਹੀਂ ਗੀ।
ਕਿੰਨੀ ਸਬਸਿਡੀ? ਅੱਛਾ,
ਇਹ ਵੀ ਸਾਲ ਇੱਕ ਹੋ ਚੱਲਿਆ ਵਾ, ਵੀ ਹਜੇ ਦੇਖ ਰਹੇ ਹਾਂ ਸਰਕਾਰ ਵੱਲ ਵੀ ਕਦੋਂ ਸਬਸਿਡੀ ਆਉਂਦੀ ਆ।
ਫਿਰ ਤੁਸੀਂ ਅਪਲਾਈ ਕਰਤਾ, ਡਰੋਨ ਮਿਲ ਗਿਆ ਆਪਾਂ ਨੂੰ।
ਹਾਂਜੀ ਹਾਂਜੀ ਹਾਂਜੀ, ਡਰੋਨ ਮਿਲ ਗਿਆ, ਸਾਡਾ ਸਪਰੇਅ ਦਾ ਕੰਮ ਬਹੁਤ ਵਧੀਆ ਡਰੋਨ ਦੇ ਨਾਲ ਚੱਲਦਾ ਵਾ। ਅਤੇ
ਫਿਲਹਾਲ ਸਾਰਾ ਖਰਚਾ ਤੁਸੀਂ ਆਪਣੇ ਕੋਲੋਂ ਕੀਤਾ ਹੈ?
ਹਾਂਜੀ, ਅਸੀਂ ਐਫ ਪੀ ਓ ਤੋਂ ਕੀਤਾ ਜੀ। ਜਿੱਦਾਂ ਸਾਨੂੰ ਏ I F ਚੋਂ ਅਸੀਂ ਲੋਨ ਕਰਵਾਇਆ ਸੀਗਾ, ਉਹਨਾਂ ਸਾਡੇ ਮਤਲਬ ਕਿ ਬੈਂਕ ਨੇ ਲੋਨ ਕਰਕੇ ਸਾਨੂੰ ਮਤਲਬ ਕਿ ਅਸੀਂ ਉਹ ਡਰੋਨ ਵਾਸਤੇ ਹੁਣ ਉਹਦੀ ਕਿਸ਼ਤ ਜਾ ਰਹੀ ਆ।
ਹੂੰ ਹੂੰ
ਹੁਣ ਜਿਹੜਾ ਅਸੀਂ ਡਰੋਨ ਤੋਂ ਕਮਾਈ ਕਰ ਰਹੇ ਹਾਂ, ਉਹਦੇ ਨਾਲ ਅਸੀਂ ਉਹਦੀ ਕਿਸ਼ਤ ਦੇਈ ਜਾਂਦੇ।
ਕਿਆ ਬਾਤ ਹੈ। A I F agriculture infrastructure fund ਜਿਹੜਾ ਹੈਗਾ, ਉਹਦੇ ਮੁਤਾਬਕ ਆਪਾਂ ਨੂੰ ਫਾਇਦਾ ਉਹਦਾ ਹੋ ਸਕਦਾ।
ਜੀ ਜੀ ਸਰ।
ਸੋ ਮੇਰੇ ਮੈਂ ਇਹ ਗੱਲ ਇਸ ਕਰਕੇ ਪੁੱਛ ਰਿਹਾ ਸੀ ਕਿ ਜਦੋਂ ਅਸੀਂ ਕੋਈ ਐਸੀ ਸੰਸਥਾ ਬਣਾਉਂਦੇ ਹਾਂ, ਸਾਡੇ ਕਿਸਾਨ ਵੀਰਾਂ ਨੂੰ ਇਹ ਪਤਾ ਹੋਣਾ ਚਾਹੀਦਾ ਕਿ ਜਦੋਂ ਸੰਸਥਾ ਵਿੱਚ ਕੰਮ ਕਰਨੇ ਆ ਤੇ ਉਹਦੇ ਨਾਲ ਫਾਇਦੇ ਜ਼ਰੂਰ ਹੁੰਦੇ ਨੇ।
ਹਾਂਜੀ ਹਾਂਜੀ,
ਕਿਸੇ ਵੇਲੇ ਦੇਰ ਸਵੇਰ ਹੋ ਜਾਂਦੀ ਹੈ, ਲੇਕਿਨ ਤੁਹਾਨੂੰ ਉਹਦਾ ਫਾਇਦਾ ਜ਼ਰੂਰ ਮਿਲੂ।
ਬਿਲਕੁਲ।
ਹਾਂਜੀ,
ਬਸ ਸਰ, ਦੇਰ ਸਵੇਰ ਵਾਲੀ ਗੱਲ ਉਹੀ ਗੱਲ ਆ ਵੀ ਅਸੀਂ ਚਲੋ ਕਹਿੰਦੇ ਵੀ ਜਦੋਂ ਸਬਸਿਡੀ ਜਿਹੜੀ ਆ ਉਹ ਵੀ ਲੇਟ ਹੋ ਰਿਹਾ ਸੀਗਾ, ਵੀ ਚਲੋ ਕੋਈ ਨਹੀਂ, ਅਸੀਂ ਸਾਨੂੰ ਇੰਨਾ ਪਤਾ ਸੀ ਕੰਮ ਤਾਂ ਕਰ ਰਹੇ ਹਾਂ ਨਾ, ਅੱਜ ਨਹੀਂ ਕੱਲ੍ਹ ਨਹੀਂ ਪਰਸੋਂ ਕਿਤੇ ਨਾ ਕਿਤੇ ਤੇ ਆ ਜਾਏਗੀ ਉਹ।
ਕੰਮ ਤੇ ਕਰ ਰਹੇ ਹਾਂ ਔਰ ਫਾਇਦਾ। ਅੱਛਾ ਹਰਜਿੰਦਰ ਜੀ, ਹੁਣ ਇਹ ਇਹ ਵੀ ਮਨ 'ਚ ਖਿਆਲ ਆਉਂਦਾ ਕਿ ਚੀਜ਼ ਵਧੀਆ ਹੈ। ਦੇਖੋ, ਜੇ ਆਪਾਂ ਗੱਲਬਾਤ 'ਚ ਕਰਨੇ ਆ, ਆਪਸ 'ਚ ਇਕੱਠੇ ਹੋਈਏ, ਹਰ ਅਦਾਰਾ ਕਹਿੰਦਾ ਵੀ ਇਕੱਠੇ ਹੋ ਕੇ ਚੱਲੋ। ਅਤੇ ਹੁਣ ਇਹ ਹੈ ਕਿ ਜੇ ਅਸੀਂ ਇਕੱਠੇ ਹੋਣਾ ਤੇ ਕਿਹੜਾ ਅਦਾਰਾ ਐਫ ਪੀ ਓ ਬਣਾਉਣ 'ਚ ਮਦਦ ਕਰਦਾ, ਕਿਹੜਾ ਕੋਲ ਜਾਈਏ, ਕਿਵੇਂ ਆਪਾਂ ਇਹਦਾ ਸ਼ੁਰੂਆਤ ਕਰ ਸਕਦੇ ਹਾਂ?
ਇਹ ਸਰ ਆਪਣੇ ਨਾ ਜਿੱਦਾਂ ਸੈਂਟਰ ਨੇ ਜਾਂ ਆਪਣੇ ਇਹਨਾਂ ਦੀਆਂ ਏਜੰਸੀਆਂ ਵਾ, ਜਿੱਦਾਂ F A S C.
F A S C,
ਹਾਂਜੀ ਹਾਂਜੀ, ਉਹ ਮਤਲਬ ਕਿ ਐਫ ਪੀ ਓ ਬਣਾਉਣ 'ਚ ਅਤੇ ਸਰਕਾਰ ਦੇ ਵਿੱਚ ਇੱਕ ਭਾਈਵਾਲੀ ਨਿਭਾ ਰਹੀ ਆ।
ਨਬਾਰਡ।
ਹਾਂਜੀ, ਨਬਾਰਡ ਕਹਿ ਸਕਦੇ, ਮਤਲਬ ਕਿ ਨਬਾਰਡ, ਇਹ ਸਾਰੇ ਸੇਮ ਆ ਜਾਂਦਾ ਸਾਰਾ ਇਹ।
ਜੀ ਜੀ, ਮੈਂ ਸਮਝ ਗਿਆ ਜੀ।
ਅਤੇ ਉਹਨਾਂ ਦੀ ਹੀ ਗਾਈਡਲਾਈਨਸ ਹੁੰਦੀ ਆ ਵੀ ਆਹ ਕੰਮ ਤੁਸੀਂ ਇਸ ਤਰੀਕੇ ਕਰ ਸਕਦੇ, ਆਹ ਕੰਮ ਇਸ ਤਰੀਕੇ ਕਰ ਸਕਦੇ ਆ, ਕਿਉਂਕਿ ਇਸ ਕੰਮ ਦੀਆਂ ਬਰੀਕੀਆਂ ਬਹੁਤ ਆ, ਆਪਾਂ ਖੁਦ ਜ਼ਿਮੀਂਦਾਰ ਆਪਾਂ ਨਹੀਂ ਕਰ ਸਕਦੇ। ਇਸ ਕਰਕੇ ਉਹ ਸਾਨੂੰ ਹੈਲਪ ਕਰ ਰਿਹਾ। ਉਹਨਾਂ ਨੇ ਮਤਲਬ ਕਿ ਸੈਂਟਰ ਤੋਂ ਲੈ ਕੇ ਐਫ ਪੀ ਓ ਤੱਕ ਇੱਕ ਵਿੱਚ ਉਹ।
ਘੱਟ ਘੱਟ ਤੋਂ ਘੱਟ ਕਿੰਨੇ ਮੈਂਬਰ ਹੋ ਸਕਦੇ ਨੇ? ਤਿੰਨ ਸੌ ਕਿਸੇ ਵੇਲੇ ਲੱਭਣੇ ਔਖੇ ਹੋ ਜਾਂਦੇ।
ਸਰ, ਮੈਂਬਰ ਤਾਂ ਤੁਸੀਂ ਭਾਵੇਂ ਦਾ ਦੋ ਹਜ਼ਾਰ ਮੈਂਬਰ ਕਰ ਲਓ, ਕੋਈ ਚੱਕਰ ਨਹੀਂ ਗਾ।
ਘੱਟ ਤੋਂ ਘੱਟ ਕਿੰਨੇ ਹੋਣੇ?
ਤਿੰਨ ਸੌ ਮੈਂਬਰ ਤੁਸੀਂ ਜੇ ਜੁੜੋਗੇ ਨਾ, ਫਿਰ ਸਾ ਤੁਹਾਨੂੰ ਸਰਕਾਰ ਵੱਲੋਂ ਗ੍ਰਾਂਟ ਫੇਰ ਰਿਲੀਜ਼ ਹੋਣੀ ਆ।
ਅੱਛਾ, ਠੀਕ ਹੈ।
ਜਿੱਦਾਂ ਹੁਣ ਅਸੀਂ ਤਿੰਨ ਸੌ ਮੈਂਬਰ ਹੋ ਗਏ ਸਨ।
ਅੱਛਾ, ਹੁਣ ਤਿੰਨ ਸੌ ਬੰਦਿਆਂ ਨੂੰ ਸਮਝਾਉਣਾ ਬੜਾ ਔਖਾ ਹੈ ਕਿ ਕਿਸੇ ਕੋਲ ਜਾ।
ਹੂੰ
ਅੱਜ ਕੱਲ੍ਹ ਤਾਂ ਦੇਖੋ, ਹਰ ਬੰਦੇ ਨੂੰ ਸਮਝਾਉਣਾ ਵੀ ਪਹਿਲਾਂ ਤਾਂ ਸਮਝਾਓਗੇ ਅਤੇ ਫਿਰ ਅਗਾਂਹ ਤੁਰੂਗਾ। ਇਹ ਤੁਹਾਨੂੰ ਸ਼ੁਰੂਆਤੀ ਦਿੱਕਤ ਕਿਵੇਂ ਆਈ, ਉਹ ਕਿਵੇਂ ਤੁਸੀਂ ਉਹਦਾ, ਦੇਖੋ ਜਦੋਂ ਬੰਦੇ ਨੂੰ ਤੁਸੀਂ ਸਮਝਾਉਂਦੇ ਹੋ ਵੀ ਐਫ ਪੀ ਓ, ਪਹਿਲੀ ਗੱਲ ਤਾਂ ਉਹਨੂੰ ਪਤਾ ਨਹੀਂ ਲੱਗਦਾ ਐਫ ਪੀ ਓ ਹੁੰਦਾ ਕੀ ਹੈ, ਫਿਰ ਉਹ ਸਮਝਾਉਂਦੇ ਹੋ, ਫਿਰ ਸੌ ਪੰਜਾਹ ਹਜ਼ਾਰ ਰੁਪਇਆ ਉਹਦੇ ਕੋਲ ਲੈਣਾ ਵੀ ਆਪਾਂ ਹੈਗਾ।
ਹਾਂਜੀ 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 ਸਰ ਦੇ ਹੂੰ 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 ਬਿਲਕੁਲ ਬਿਲਕੁਲ ਬਿਲਕੁਲ। ਉਹ ਸਰ ਸਮੱਸਿਆ ਤਾਂ ਜ਼ਰੂਰ ਹੁੰਦੀ ਆ।
ਹੂੰ
ਥੋੜ੍ਹਾ ਜਿਹਾ ਤੁਹਾਡਾ ਮਤਲਬ ਕਿ ਜ਼ਿਮੀਂਦਾਰ ਨੂੰ ਵਿਸ਼ਵਾਸ ਦਿਵਾਉਣਾ ਪੈਂਦਾ ਵੀ ਵੀ ਵਿਸ਼ਵਾਸ ਦੀ ਆ ਬਾਕੀ।
ਵਿਸ਼ਵਾਸ ਦਿਵਾਉਣਾ ਪੈਂਦਾ, ਗੱਲ ਵਿਸ਼ਵਾਸ 'ਤੇ ਹੈ। ਜੀ ਜੀ। ਅੱਛਾ, ਹੁਣ ਹਰਜਿੰਦਰ ਜੀ, ਇਹ ਵੀ ਗੱਲ ਸਾਡੇ ਜ਼ਿਹਨ 'ਚ ਆਉਂਦੀ ਹੈ ਕਿ ਤੁਸੀਂ ਡਰੋਨ ਦਾ ਸਿਸਟਮ ਆਪਣੇ ਇਲਾਕੇ 'ਚ ਚਲਾਉਣ ਡੇ ਔਰ ਚੰਗੀ ਗੱਲ ਹੈ, ਇਹ ਐਫ ਪੀ ਓ ਦੇ ਜ਼ਰੀਏ ਤੁਸੀਂ ਡਰੋਨ ਲਿਆਏ, ਭਾਵੇਂ ਸਬਸਿਡੀ ਨਹੀਂ ਮਿਲੀ ਲੇਕਿਨ ਉਮੀਦ ਕਰਨੇ ਆ ਕਿ ਜਲਦੀ ਆ ਜਾਵੇਗੀ।
ਜੀ, ਉਮੀਦ ਕਰਦੇ, ਹਾਂਜੀ ਹਾਂਜੀ ਬਿਲਕੁਲ।
ਅੱਛਾ, ਹੁਣ ਇਹ ਡਰੋਨ ਦਾ ਲੋਕਾਂ ਨੂੰ ਕੀ ਫਾਇਦਾ ਹੋਣ ਡਿਆ, ਕੀ ਸਮਝਦੇ ਹੋ ਤੁਸੀਂ ਇਹਦਾ, ਕਿੰਨੇ ਕੁ ਰਕਬੇ ਤੁਸੀਂ ਕਰ ਚੁੱਕੇ ਹੋ?
ਮੈਂ ਸਰ ਇੱਦਾਂ ਦਾ ਦੇਖੋ, ਜਦੋਂ ਕਈ ਨਾ ਫਸਲ ਦੀ ਪੋਜੀਸ਼ਨ ਇਹ ਹੁੰਦੀ ਆ ਵੀ ਜਦੋਂ ਹੁਣ ਆਪਾਂ ਲੇਬਰ ਨੂੰ ਵਿੱਚ ਸਪਰੇਅ ਕਰਨ ਵਾੜਦੇ ਆ ਨਾ, ਸਪੋਜ਼ ਕਰੋ ਅਸੀਂ ਐਤਕੀ ਕਣਕ 'ਤੇ ਸਪਰੇਅ ਕੀਤੀ ਆ ਜਿਹੜੀ ਲਾਸਟ ਵਿੱਚ ਆਪਣੇ ਤੇਲੇ ਤੂਲੇ ਦੀ ਕਰਦੇ ਜ਼ਿਮੀਂਦਾਰ, ਪੰਜ ਮਿੰਟ ਦੇ ਵਿੱਚ, ਚਾਰ ਮਿੰਟ ਦੇ ਵਿੱਚ ਇੱਕ ਏਕੜ ਹੋ ਜਾਂਦਾ ਇਹਦੇ ਨਾਲ, ਡਰੋਨ ਦੇ ਨਾਲ।
ਹੂੰ ਹੂੰ ਡਰੋਨ ਨਾਲ। ਇਹ ਕਿੰਨੀ ਹੈ ਥੱਲੇ ਟੈਂਕੀ ਕਿੰਨੀ ਵੱਡੀ ਹੁੰਦੀ ਹੈ?
ਇਹਦੀ ਸਰ ਚੌਦਾਂ ਕੁ ਲੀਟਰ ਦੀ ਇਹਦੀ ਟੈਂਕੀ ਹੁੰਦੀ ਇਹਦੀ। ਇੱਕ ਬੂੰਦ ਨੂੰ ਇਹ ਹਜ਼ਾਰ ਬੂੰਦ ਦੇ ਬਰਾਬਰ ਲਿਆ ਕੇ ਪਾਣੀ ਸੁੱਟਦਾ।
ਅੱਛਾ,
ਜਦੋਂ ਇੱਕ ਬੂੰਦ ਪਾਣੀ ਡਿੱਗਣੀ ਆ ਪੰਪ ਨਾਲ, ਇਹਨੇ ਉਹਨੂੰ ਇੰਨਾ ਬਰੀਕ ਔਰ ਹਵਾ ਦੇ ਫਲੋ ਨਾਲ ਕਰ ਦੇਣਾ ਵਾ ਵੀ ਉਹਦੀ ਹਜ਼ਾਰ ਬੂੰਦ ਬਰੀਕ ਤਰੀਕੇ ਨਾਲ ਫਸਲ ਦੇ ਉੱਤੇ ਪੈਂਦੀ ਹੈ ਜਾ ਕੇ, ਅਤੇ ਉਹਦੇ ਨਾਲ ਰਿਜ਼ਲਟ ਬਹੁਤ ਵਧੀਆ ਆਉਂਦੇ ਆ। ਦੂਜੀ ਗੱਲ, ਫਸਲ ਦੀ ਭੰਨ ਤੋੜ ਨਹੀਂ ਹੁੰਦੀ।
ਹਾਂ ਉਹ ਤਾਂ ਹੈ।
ਜਦੋਂ ਵਿੱਚ ਵੜਨਾ ਫਸਲ ਦੇ ਵਿੱਚ, ਨਿਸਰੀ ਹੋਈ ਕਣਕ 'ਚ ਸਪਰੇਅ ਕਰੋਗੇ ਤਾਂ ਉਹ ਜਿਹੜੀ ਕਣਕ ਟੁੱਟ ਜਾਂਦੀ ਆ, ਉਹ ਕਦੇ ਵੀ ਤੁਸੀਂ ਦੇਖਿਓ ਜ਼ਿਮੀਂਦਾਰ ਨੂੰ ਪੁੱਛ ਕੇ ਵੀ ਉਹ ਮਸ਼ੀਨ ਦੇ ਮੂੰਹ 'ਚ ਨਹੀਂ ਆਉਂਦੀ, ਉਹ ਹਮੇਸ਼ਾ ਥੱਲੇ ਦੇ ਥੱਲੇ ਹੀ ਰਹਿ ਜਾਂਦੀ, ਉਹ ਇਹਦੀ ਉਹਦਾ ਵਿਛੀ ਰਹਿ ਜਾਂਦੀ ਆ ਉਹ। ਇੱਕ ਤਾਂ ਇਹ ਬੈਨੀਫਿਟ ਇਹਦੇ ਨਾਲ ਹੁੰਦਾ, ਦੂਸਰਾ ਘੱਟ ਸਮੇਂ ਵਿੱਚ ਬਹੁਤ ਵਧੀਆ ਤਰੀਕੇ ਨਾਲ ਹੋ ਜਾਂਦਾ।
ਕਿੱਲਾ ਕਿੰਨੇ ਸਮੇਂ 'ਚ ਹੋ ਜਾਂਦਾ?
ਤਿੰਨ ਤੋਂ ਚਾਰ ਮਿੰਟ।
ਬਸ।
ਹਾਂਜੀ, ਤਿੰਨ ਚਾਰ ਮਿੰਟ ਦੇ ਵਿੱਚ ਵਿੱਚ ਇੱਕ ਏਕੜ ਸਪਰੇਅ ਹੋ ਜਾਂਦੀ ਆ।
ਅੱਛਾ, ਪਹਿਲਾਂ ਡਰੋਨ ਦੇ ਵਿੱਚ ਤੁਸੀਂ ਕੁਛ ਸੌਫਟਵੇਅਰ 'ਚ ਐਡ ਕਰਨਾ ਪੈਂਦਾ ਵੀ ਕਿਹੜੇ ਇਲਾਕੇ 'ਚ ਸਪਰੇਅ ਕਰਨੀ ਜਾਂ ਕਿੰਨਾ ਕਿੱਥੋਂ ਕਿੱਥੋਂ ਤੱਕ ਜਾਣਾ?
ਹਾਂਜੀ ਸਰ, ਉਹ ਇੱਦਾਂ ਹੁੰਦਾ ਨਾ, ਜਦੋਂ ਇਹਨੂੰ ਆਟੋਮੈਟਿਕ ਆ, ਇਹ ਪਹਿਲਾਂ ਮੈਪਿੰਗ ਕਰ ਲੈਂਦਾ ਚਾਰ ਚੁਫੇਰੇ ਖੇਤ 'ਤੇ ਘੁੰਮ ਕੇ, ਮੈਪਿੰਗ ਕਰਕੇ ਤੇ ਬਾਅਦ ਵਿੱਚ ਇਹਨੇ ਆਟੋ ਪਾਇਲਟ ਛੱਡਦਾ, ਮਤਲਬ ਕਿ ਆਟੋਮੈਟਿਕ ਹੀ ਚੱਲਣਾ ਇਹਨੇ। ਆਟੋਮੈਟਿਕ ਦੇ ਨਾਲ ਫਿਰ ਇਹ ਆ ਵੀ ਇਹਨੇ ਢਾਈ ਮੀਟਰ ਜਾਣਾ, ਢਾਈ ਮੀਟਰ ਆਉਣਾ, ਇੱਕ ਇੰਚ ਦਾ ਵੀ ਵਿੱਚ ਗੈਪ ਨਹੀਂ ਰਹੂਗਾ, ਪ੍ਰੋਪਰ ਸਪਰੇਅ ਹੋਊਗੀ ਫਸਲ 'ਤੇ। ਦੂਜਾ ਇਹਦੇ ਨਾਲ ਤੁਸੀਂ ਥੋੜ੍ਹਾ ਮੋਲੀਕਿਊਲ ਨਾ, ਜਿਵੇਂ ਸਿਫਾਰਸ਼ ਕੀਤੀ ਹੈ ਵੀ ਜੇ ਸਪੋਜ਼ ਕਰੋ ਕੋਈ ਸੌ ਐਮ ਐਲ ਦਵਾਈ ਪੈਂਦੀ ਹੈ ਕਿੱਲੇ ਦੀ, ਇਹਦੇ ਨਾਲ ਉਹਨਾਂ ਨੇ ਅੱਸੀ ਐਮ ਐਲ ਕਿਹਾ ਵੀ ਤੁਸੀਂ ਪਾਓ, ਵੀ ਜ਼ਿਮੀਂਦਾਰ ਦਾ ਖਰਚਾ ਘਟੇ, ਉਹਦੇ ਨਾਲ ਖਰਚਾ ਘਟੂਗਾ, ਜਿਹੜਾ ਇਹਦਾ ਕਿਰਾਇਆ ਕਰੁਇਆ ਵਾ ਅਗਲੇ ਨੂੰ ਮਹਿਸੂਸ ਨਹੀਂ ਹੋਊਗਾ ਵੀ ਉਹਨੇ ਕੁ ਉਨੀ ਕੁ ਦੀ ਦਵਾਈ ਘੱਟ ਜਾਣੀ ਆ, ਉਹਨੇ ਕੁ ਦਾ ਉਹਨੇ ਆਪਣਾ ਉਹਨੂੰ ਬੈਨੀਫਿਟ ਹੋ ਜਾਣਾ, ਉਹਦਾ ਸੌ ਡੇਢ ਦੋ ਸੌ ਰੁਪਏ ਦਾ ਜਿਹੜਾ ਫਰਕ ਉਹਦਾ, ਮਤਲਬ ਕਿ ਵੀ ਖਰਚਾ ਘੱਟ ਆਊਗਾ ਖੇਤ ਮਗਰ ਉਹਦਾ।
ਘਟੇਗਾ। ਅੱਛਾ, ਤੇ ਇਹ ਤੁਸੀਂ ਜਿਹੜੇ ਸਪਰੇਅ ਕਰਦੇ ਹੋ ਫਿਰ ਕਿੰਨਾ ਕਿੰਨੇ ਪੈਸੇ ਕਿੱਲੇ ਦੇ ਚਾਰਜ ਕਰਦੇ ਹੋ?
ਸਰ ਅਸੀਂ ਸਾਢੇ ਕੁ ਤਿੰਨ ਸੌ ਰੁਪਈਆ, ਮਤਲਬ ਕਿ ਐਫ ਪੀ ਓ ਨੇ ਮੀਟਿੰਗ ਕਰਕੇ ਬੋਰਡ ਨੇ ਸਾਢੇ ਤਿੰਨ ਸੌ ਰੁਪਈਏ ਦਾ ਚਾਰਜ ਰੱਖਿਆ ਸੀਗਾ ਇਹਦਾ, ਸਾਢੇ ਤਿੰਨ ਸੌ ਰੁਪਈਆ ਪਰ ਏਕੜ ਦੇ ਹਿਸਾਬ ਨਾਲ ਲੈਣਾ, ਕਿਉਂਕਿ ਇਹਦਾ ਨਾ ਖਰਚਾ ਬੈਟਰੀ ਬੈ ਬੈਟਰੀਆਂ ਦਾ ਬਹੁਤ ਆ। ਕਿਤੇ ਸਪੋਜ਼ ਕਰੋ ਰੁੱਖ ਨਾਲ ਵੀ ਲੱਗ ਜਾਂਦਾ, ਕਿਤੇ ਜਾਨਵਰ ਵਿੱਚ ਵੱਜ ਜਾਂਦਾ, ਐਕਸੀਡੈਂਟ ਹੋਣ ਦਾ ਖਤਰਾ ਰਹਿੰਦਾ, ਫਿਰ ਨਾ ਇਹਦਾ ਖਰਚਾ, ਕਿਉਂਕਿ ਇਹਦੇ ਪਾਰਟਸ ਮਹਿੰਗੇ ਆ ਇਹਦੇ, ਉਹ ਵੀ ਆਪਾਂ ਨੂੰ ਮੇਨਟੇਨ ਸਾਰਾ ਕੁਛ ਕਰਨਾ ਪੈਂਦਾ।
ਅੱਛਾ, ਬੈਟਰੀ ਚਾਰਜ ਹੋ ਜਾਂਦੀ?
ਹਾਂਜੀ, ਬੈਟਰੀਆਂ ਚਾਰਜ ਹੋ ਜਾਂਦੀਆਂ, ਉਹ ਚਾਰਜਰ ਕੋਲ ਰੱਖੇ ਹੁੰਦੇ ਆ, ਉਹ ਫਿਰ ਜਿੱਥੇ ਵੀ ਜਾਈਦਾ ਕਿਸੇ ਦੇ ਘਰ ਉੱਤੇ ਜਾਂ ਤੁਸੀਂ ਕਿਸੇ ਆਪਣੇ ਮੋਟਰ 'ਤੇ ਸਪਰੇਅ ਕਰਦੇ ਆ, ਚਾਰਜਿੰਗ ਪੁਆਇੰਟ ਹੁੰਦੇ ਉੱਥੇ ਨਾਲ ਨਾਲ ਚਾਰਜ ਕਰੀ ਜਾਈਦੀਆਂ।
ਇੱਕ ਵਾਰੀ ਬੈਟਰੀ ਕਿੰਨੇ 'ਚ ਕਰ ਜਾਂਦੀ?
ਇੱਕ ਵਾਰੀ ਬੈਟਰੀ ਜਿਹੜੀ ਦੋ ਏਕੜ ਸਪਰੇਅ ਕਰਦੀ ਹੈ ਜੀ।
ਦੋ ਏਕੜ।
ਹਾਂ, ਦੋ ਏਕੜ ਬਾਅਦ ਬਦਲ ਕੇ ਦੂਜੀ ਲਾ ਦੀ, ਉਹਨੂੰ ਚਾਰ 'ਤੇ ਲਾ ਦਈਦਾ, ਅੱਧੇ ਘੰਟੇ 'ਚ ਚਾਰਜ ਹੋ ਜਾਂਦੀ ਆ।
ਓਕੇ। ਔਰ ਹਰ ਫਸਲ 'ਤੇ ਸਪਰੇਅ ਹੋ ਸਕਦੀ ਹੈ?
ਹਰ ਫਸਲ 'ਤੇ ਜਿੱਥੇ ਮਰਜ਼ੀ ਕਰੋ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ।
ਡਰੋਨ ਤਕਨੀਕ ਨਾਲ ਇੱਥੇ ਮੱਕੀ ਦੇ ਉੱਤੇ ਅੱਜ ਸਪਰੇਅ ਕੀਤੀ ਗਈ ਏ ਤੇ ਇਹ ਜਿਹੜਾ ਐਫ ਪੀ ਓ ਗਰੁੱਪ ਏ ਉਸ ਉਸ ਵੱਲੋਂ ਇਹ ਡਰੋਨ ਇੱਥੇ ਮੁਹੱਈਆ ਕਰਵਾਇਆ ਗਿਆ। ਤੇ ਮੇਰੇ ਨਾਲ ਉਹ ਕਿਸਾਨ ਨੇ ਜਿਨ੍ਹਾਂ ਦੇ ਖੇਤਾਂ 'ਚ ਇਹ ਸਪਰੇਅ ਹੋਈ ਏ। ਸਰਦਾਰ ਜੀ, ਕੀ ਆਪਣਾ ਨਾਂ ਹੈ ਜੀ?
ਦਿਲਪ੍ਰੀਤ ਸਿੰਘ।
ਦਿਲਪ੍ਰੀਤ ਜੀ, ਤੁਸੀਂ ਕੀ ਸਮਝਦੇ ਹੋ ਕਿ ਇਹ ਜਿਹੜੀ ਸਪਰੇਅ ਤਕਨੀਕ ਏ ਇਹਦਾ ਕੀ ਕੀ ਫਾਇਦਾ ਹੋਏਗਾ ਤੇ
ਬਹੁਤ ਵਧੀਆ ਜੀ ਤਕਨੀਕ ਆ, ਬਹੁਤ ਵਧੀਆ ਹੋਈ ਹੈ ਸਪਰੇਅ ਜੀ।
ਕਿੰਨੇ ਚਿਰ 'ਚ ਵਿਹਲੇ ਹੋ ਗਏ ਆਪਾਂ?
ਪੰਜ ਸੱਤ ਮਿੰਟ ਹੀ ਲੱਗੇ ਸਾਰੇ, ਆਹ ਦਸ ਮਿੰਟ।
ਢਾਈ ਕਿ ਦਸ ਮਿੰਟ, ਢਾਈ ਕਿੱਲਿਆਂ ਦਾ ਸਪਰੇਅ ਹੋ ਗਿਆ।
ਹਾਂ ਹਾਂਜੀ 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 ਹਾਂਜੀ।
ਤੇ ਇਹ ਪਹਿਲਾਂ ਵੀ ਕਰਾਈ ਕਿ ਪਹਿਲੀ ਵਾਰੀ ਕਰਾਈ ਤੁਸੀਂ?
ਨਹੀਂ, ਪਹਿਲੀ ਵਾਰੀ ਕਰਾਈ ਜੀ।
ਅੱਛਾ, ਤੇ ਇਹਦੇ ਨਾਲ ਇਹ ਹੈ ਕਿ ਸਮੇਂ ਸਿਰ ਵਿਹਲੇ ਹੋ ਗਏ ਤੇ ਪਾਣੀ ਪੂਰਾ ਪੈ ਗਿਆ ਤੇ ਸੁੰਡੀ ਸੀਗੀ ਇੱਥੇ?
ਹਾਂਜੀ। ਹਾਂਜੀ ਹਾਂਜੀ। ਹਾਂ ਹਾਂਜੀ, ਸੁੰਡੀ ਹਾਂਜੀ ਪਈ ਸੀ ਹਾਂਜੀ।
ਅੱਛਾ, ਤੇ ਇਹ ਕੀ ਸੁੰਡੀ ਤੇ ਹੁੰਦੀ ਥੱਲੇ ਤੇ ਸਪਰੇਅ ਉੱਪਰ ਹੋਣ ਡਈ ਹੈ,
ਨਹੀਂ ਨਹੀਂ, ਬਹੁਤ ਵਧੀਆ ਹੋਈ ਆ, ਥੱਲੇ ਤੱਕ ਜਾਂਦੀ ਦਵਾਈ ਸਾਰੀ।
ਉਹ ਕਿਵੇਂ?
ਪੂਰੀ ਪੂਰੀ ਆਹ ਹਵਾ ਨਾਲ ਹੁਣ ਦੇਖਦੇ ਹਟੇ, ਪੂਰੀ ਦਵਾਈ ਥੱਲੇ ਜਾਂਦੀ ਹੈ ਪੂਰੀ।
ਪੂਰਾ ਜ਼ੋਰ ਲੱਗਦਾ ਔਰ ਥੱਲੇ ਤੱਕ ਸਪਰੇਅ ਜਾਂਦੀ ਹੈ।
ਹਾਂਜੀ, ਜ਼ੋਰ ਲੱਗਦੀ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਤੇ ਤੁਸੀਂ ਸਮਝਦੇ ਹੋ ਭਵਿੱਖ ਦੀ ਟੈਕਨੋਲੋਜੀ ਇਹੋ ਹੀ ਹੈ।
ਬਹੁਤ ਵਧੀਆ, ਹਾਂਜੀ ਹਾਂਜੀ।
ਜਿੱਥੇ ਕੀੜੇ ਮੁੱਢਾਂ 'ਚ ਲੁਕੇ ਹੈ ਉਹ ਵੀ ਮਰ ਜਾਂਦੇ ਆ, ਜਿਹੜੇ ਸਟੈਮ ਦੇ ਵਿੱਚ ਵੜੇ ਹੈ।
ਉਹ ਵੀ ਮਰ ਜਾਂਦੇ। ਬਿਲਕੁਲ ਬਿਲਕੁਲ ਸਰ, ਜਿੱਦਾਂ ਤੁਹਾਨੂੰ ਅੱਗੇ ਗੱਲ ਕੀਤੀ ਨਾ ਵੀ ਮੁੱਢ ਤੱਕ ਇਹਦਾ ਹਵਾ ਦੇ ਨਾਲ ਉੱਪਰੋਂ ਪ੍ਰੈਸ਼ਰ ਇੰਨਾ ਤੇਜ਼ ਵੱਜਦਾ ਵਾ ਪੱਤੇ ਤੋਂ ਲੈ ਕੇ ਥੱਲੇ ਤੱਕ, ਉਹਨੂੰ ਮਤਲਬ ਕਿ ਸਾਈਡ ਕਰਕੇ।
ਅੱਛਾ, ਜਿ- ਜਿੱਥੇ ਨਦੀਨਾਂ ਦੀ ਰੋਕਥਾਮ ਆਪਾਂ ਕਰਨੀ ਹੈ, ਵੱਟਾਂ ਤੇ ਜਾਂ ਵਿੱਚ ਨਦੀਨ ਹੋਏ ਆ ਮੰਨ ਲਓ, ਜਾਂ ਅ, ਉੱਥੇ ਵੀ ਸਪਰੇਅ ਕਰਕੇ ਵੇਖੀ ਤੁਸੀਂ?
ਨਹੀਂ ਸਰ, ਇਹ ਦੇਖੋ ਨਦੀਨ ਜਿੱਦਾਂ ਆਮ ਨੋਰਮਲ ਆਲੂ ਉੱਗਣ ਤੋਂ ਪਹਿਲਾਂ ਕਰੀਦੀ ਆ ਗ੍ਰੈਮਿਕਸੋਨ ਵਗੈਰਾ, ਉਹ ਤਾਂ ਨੋਰਮਲੀ ਆ ਸਿਸਟਮ ਠੀਕ ਆ। ਵੱਟਾਂ ਵੁੱਟਾਂ ਤੇ ਤਾਂ ਉਹ ਫਿਰ ਛੋਟੇ ਹੱਥ ਵਾਲੇ ਪੰਪਾਂ ਨਾਲ ਕਰੀਦੀ ਆ, ਕਿਉਂਕਿ ਇਹਨੇ ਤਾਂ ਥਾਂ ਬਹੁਤ ਲੈ ਕੇ ਜਾਣਾ ਹੁੰਦਾ। ਫਿਰ ਲਾਗੇ ਨਦੀਨ ਮਾਰਨ ਵਾਲੀ ਦਵਾਈ ਜਿਹੜੀ ਉਹਨੇ ਫਿਰ ਫਸਲ ਦੂਜੀ ਵੀ ਮਾਰਨੀ ਆ, ਉਹ ਨਹੀਂ ਕਰੀ।
ਅੱਛਾ, ਇਹ ਜਿਹੜਾ ਪੈਸਾ ਆਪਾਂ ਇਕੱਠਾ ਕਰਨੇ ਆ ਐਫ ਪੀ ਓ ਦੇ ਗਰੁ- ਖਾਤੇ ਜਮ੍ਹਾਂ ਹੋ ਜਾਂਦਾ ਹਨਾ, ਤੇ ਉਹਦੇ ਮੁਤਾਬਕ ਆਪਾਂ ਸਾਰਾ ਚੱਲਦੇ।
ਹਾਂਜੀ ਹਾਂਜੀ ਸਰ, ਜੋ ਹਾਂਜੀ ਹਾਂਜੀ ਬਿਲਕੁਲ ਸਰ।
ਇਹ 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 ਸੁਖਮਨ ਜੀ ਵੀ ਇੱਥੇ ਹੈਗੇ ਨੇ।
ਹਾਂਜੀ ਹਾਂਜੀ,
ਇਹ ਇਹ ਸੁਖਮਨ ਜੀ ਸਪੈਸ਼ਲ ਜਦੋਂ ਆਪਾਂ ਡਰੋਨ ਚਲਾਉਣਾ, ਤੁਸੀਂ ਦੱਸ ਰਹੇ ਸੀਗੇ ਕਿ ਇਹਨਾਂ ਨੂੰ ਤੁਸੀਂ ਬੁਲਾਉਂਦੇ ਹੋ ਤੇ ਇਹ ਫਿਰ ਉਹ ਡਰੋਨ ਆ ਤੁਸੀਂ ਫੜਿਆ, ਇਹਦਾ ਕੀ ਫਾਇਦਾ ਜੀ ਇਹ?
ਇਹਨਾਂ ਨੂੰ ਬੁਲਾਈਦਾ। ਹਾਂਜੀ,
ਇਹ ਰਿਮੋਟ ਇਹਦੇ ਨਾਲ ਇਹ ਓਪਰੇਟ ਹੁੰਦਾ ਸਾਰਾ, ਜਿੱਦਾਂ ਆਪਾਂ ਸਪਰੇਅ ਕਰਦੇ ਹਾਂ ਤਾਂ ਇੱਕ ਕਿੱਲਾ ਆਪਾਂ ਉਹਦੇ ਇੱਕ ਵਾਰੀ ਮੈਪਿੰਗ ਕਰਤੀ, ਵਿੱਚ ਆਟੋ ਪਾਇਲਟ ਸਾਰੇ ਸਪਰੇਅ ਕਰ ਦੇਣੀ।
ਪਰ ਇੱਥੇ ਤੁਸੀਂ ਮੈਪਿੰਗ ਨਹੀਂ ਕੀਤੀ ਅੱਜ।
ਨਹੀਂ, ਮੈਪ ਸਿਲੈਕਸ਼ਨ ਕਰ ਲਈ, ਜਿੱਦਾਂ ਵਿੱਚ ਪੋਲ ਹੋਵੇ, ਖੰਭੇ ਹੋਵੇ, ਫਿਰ ਉਹ ਉਡਾ ਕੇ ਕਰਨੀ ਪੈਂਦੀ ਆ।
ਉਹ ਫਿਰ ਦਿੱਕਤ ਆਉਂਦੀ ਆ
ਅੱਛਾ ਅੱਛਾ,
ਜਿੱਦਾਂ ਇਹਦੇ ਵਿੱਚ ਕੋਈ ਪੋਲ ਤਾਰ ਨਹੀਂ, ਫਿਰ ਮੈਪ ਸਿਲੈਕਸ਼ਨ ਕਰ ਲਈ ਦੀ, ਫਿਰ ਆਟੋ ਪਾਇਲਟ ਚੱਲਦਾ।
ਤਾਰਾਂ ਸੀ,
ਆਟੋ ਪਾਇਲਟ ਫਿਰ ਤੁਹਾਨੂੰ ਕੋਲ ਖਲੋਣ ਦੀ ਲੋੜ, ਤੁਸੀਂ ਇਹ ਗੱਡੀ ਤੇ ਚੜ੍ਹ ਕੇ ਕਰਨ ਡੇ ਸੀ ਕੁਛ।
ਹਾਂਜੀ ਹਾਂਜੀ, ਉਹ ਚੈੱਕ ਕਰਨਾ ਪੈਂਦਾ ਨਾ, ਹਾਈਟ ਚੈੱਕ ਕਰਨੀ ਪੈਂਦੀ, ਹਾਈਟ ਐਡਜਸਟ ਕਰਨੀ ਪੈਂਦੀ।
ਦਿਖਦਾ ਨਹੀਂ ਨਾ ਅਗਲੇ ਪਾਸੇ ਵੀ ਅਗਲੇ ਪਾਸੇ ਫਸਲ ਕਿੱਥੇ ਖੇਤ ਮੁੱਕ ਜਾਂਦਾ ਆਣ ਕੇ, ਉਹ ਵੀ ਚੈੱਕ ਕਰਨਾ ਪੈਂਦਾ ਨਾ ਫਿਰ ਥੋੜ੍ਹਾ, ਤਾਂ ਕਰਕੇ ਉਹਦਾ ਸਾਰਾ।
ਅੱਛਾ, ਤੇ ਇਹਦੀ ਕੋਈ ਰਿਪੇਅਰ ਸ਼ਪੇਅਰ ਵੀ ਤੁਸੀਂ ਕਰ ਲੈਂਦੇ?
ਹਾਂਜੀ, ਸਾਰੀ ਰਿਪੇਅਰ ਕਰ।
ਜਦੋਂ ਇਹ ਸਪਰੇਅ ਆਪਣੇ ਸ਼ੁਰੂ ਹੁੰਦਾ ਨਾ, ਇਹਦੇ ਨਾਲ ਡਸਟ ਜਿਹੜੀ ਪਈ ਹੁੰਦੀ ਫਸਲ ਦੇ ਉੱਤੇ ਉਹ ਉੱਡ ਜਾਂਦੀ ਸਾਰੀ, ਔਰ ਬਿਲਕੁਲ ਸਾਫ਼ ਸੁਥਰੀ ਫਸਲ ਕਰਕੇ ਫਿਰ ਉਹਦੇ 'ਤੇ ਆਪਣੇ ਪਾਣੀ ਦੇ ਦਵਾਈ ਦੇ ਤੁਪਕੇ ਪੈਂਦੇ ਆ, ਜਿਹਦਾ ਕਰਕੇ ਇਹਦਾ ਇੱਕ ਇਹ ਕਾਰਨ ਆ ਵੀ ਥੋੜ੍ਹੀ ਡੋਜ਼ ਦੇ ਵਿੱਚ ਵੀ ਵੱਧ ਅਸਰ ਹੁੰਦਾ।
ਅੱਛਾ, ਜਦੋਂ ਹਵਾ ਵਗੈਰਾ ਤੇਜ਼ ਹੁੰਦੀ ਉਦੋਂ ਤਾਂ ਨਹੀਂ ਕੰਮ ਕਰਦਾ ਹੋਣਾ ਇਹ
ਦੇਖੋ ਸਰ, ਜਦੋਂ ਹਨੇਰੀ ਵਗੈਰਾ ਜ਼ਿਆਦਾ ਚੱਲਦੀ ਫਿਰ ਤਾਂ ਨਹੀਂ, ਹਲਕੀ ਫੁਲਕੀ ਹਵਾ ਚੱਲੀ ਜਾਵੇ ਕੋਈ ਗੱਲ ਨਹੀਂ, ਕਿਉਂਕਿ ਇਹਦੇ ਆਪਣੇ ਭਰਿਆਂ ਦੀ ਹਵਾ ਬੜੀ ਹੈ, ਕੱਟ ਦਿੰਦਾ ਵਾ।
ਫਿਰ ਤਾਂ।
ਉਸੇ ਹਵਾ ਦੀ ਵਜ੍ਹਾ ਦੇ ਨਾਲ ਜਿਹੜੀ ਫਸਲ ਦੇ ਉੱਪਰ ਪੱਤੇ ਤੋਂ ਲੈ ਕੇ ਥੱਲੇ ਜੜ੍ਹ ਤੱਕ ਦਵਾਈ ਸਪਰੇਅ ਕਰਦਾ ਹੈ। ਮਤਲਬ ਕਿ ਜੇ ਫਸਲ ਵੱਡੀ ਵੀ ਆ, ਸਪੋਜ਼ ਕਰੋ ਕੀੜਾ ਮੁੱਢ ਦੇ ਵਿੱਚ ਬੈਠਾ, ਹਵਾ ਦਾ ਜਿਹੜਾ ਇਹਦਾ ਸਿਸਟਮ ਹੈ ਨਾ ਜਿਹੜਾ ਪੱਖਿਆਂ ਦਾ ਇੱਦਾਂ ਦਾ ਵਾ, ਉੱਪਰ ਤੋਂ ਲੈ ਕੇ ਹਵਾ ਦਾ ਪ੍ਰੈਸ਼ਰ ਜਿਹੜਾ ਵਾ ਪੱਤੇ ਤੱਕ ਧਰਤੀ ਤੱਕ ਪੈਂਦਾ ਜਾ ਕੇ, ਉਹ ਵੀ ਖਤਮ ਹੋ ਜਾਂਦੇ ਆ, ਜਿਹੜੇ ਕਿ ਦੂਜੇ ਸਪਰੇਅ ਵਾਲੇ ਪੰਪਾਂ ਨਾਲ ਨਹੀਂ ਹੋ ਸਕਦੇ।
ਅੱਛਾ ਜੀ, ਹਾਂ ਹਾਂ, ਜਿਹੜੇ ਟਿੱਡੇ ਥੱਲੇ ਵੀ ਹੈਗੇ ਨੇ ਉਹ ਵੀ ਨਾਲ ਨਹੀਂ ਹੁੰਦਾ, ਉਹ ਕਹਿੰਦੇ ਮੁੱਢਾਂ ਵਾਲਾ ਸਪਰੇਅ ਕੋ ਆਪਾਂ ਕਹਿੰਦੇ ਆ, ਪਰ ਇਹਦੀ ਕਿ
ਮੁੱਢਾਂ ਵੱਲ ਕਰੋ, ਐਂ ਕਰੋ, ਉਹ ਇਹ ਨਹੀਂ, ਇਹ ਪ੍ਰੋਪਰ ਪੱਤਿਆਂ ਤੋਂ ਲੈ ਕੇ ਮੁੱਢ ਤੱਕ ਧਰਤੀ ਤੱਕ ਜ਼ਮੀਨ ਤੱਕ ਆਪਣਾ ਇਹ ਕੰਮ ਕਰਦਾ ਹੈ। ਹਰਬੀਸਾਈਡ ਹੁੰਦਾ ਜਿਹੜਾ ਆਪਾਂ ਕੱਖ ਮਾਰਨ ਵਾਲੀ ਦਵਾਈ ਦੀ ਗੱਲ ਕਰਦੇ ਨਾ, ਸਭ ਤੋਂ ਔਖਾ ਉਹ ਹੁੰਦਾ, ਉੱਤੇ ਤੁਹਾਨੂੰ ਪਤਾ ਲੱਗ ਜਾਂਦਾ ਕੰਮ ਕਰਦੀ ਕਿ ਨਹੀਂ ਕਰਦੀ। ਅਸੀਂ ਇਹਦੇ ਨਾਲ ਖਾਲੀ ਥਾਵਾਂ ਵਿੱਚ ਗ੍ਰੈਮੈਕਸੋਨ ਦੀ ਸਪਰੇਅ ਕੀਤੀ ਹੋਈ ਆ, ਜਿਹੜੀ ਵੱਟਾਂ ਤੋਂ ਘਾਹ ਸਾੜਦੀ ਦਵਾਈ, ਔਰ ਉਹ ਦਸ ਲੀਟਰ ਪਾਣੀ ਨਾਲ ਇੱਕ ਕਿੱਲੇ ਨੂੰ ਸਪਰੇਅ ਕੀਤੀ, ਪੂਰਾ ਜੜ੍ਹ ਤੱਕ ਖਤਮ ਕਰਤਾ ਉਹਨੇ ਘਾਹ। ਇਹ ਤੋਂ ਸਮਝ ਸਕਦੇ ਹੋ ਵੀ ਦਸ ਲੀਟਰ ਜੇ ਅਸੀਂ ਸੌ ਲੀਟਰ ਨਾਲ ਪਾਉਂਦੇ ਹਾਂ ਤਾਂ ਉਹਨਾਂ ਉਹਨਾਂ ਰਿਜ਼ਲਟ ਨਹੀਂ ਆਉਂਦਾ, ਦਸ ਲੀਟਰ ਵਾਲੇ ਦਾ ਜ਼ਿਆਦਾ ਆਉਂਦਾ। ਉਹੀ ਕਾਰਨ ਆ, ਜਿੱਦਾਂ ਇਹ ਘੁੰਮਦਾ ਵਾ, ਹਵਾ ਦਾ ਚੱਕਰ ਆ, ਬਰੀਕ ਫੁਹਾਰਾਂ ਵਾ ਅਤੇ ਪ੍ਰੈਸ਼ਰ ਨਾਲ ਦਵਾਈ ਪੈਂਦੀ ਆ, ਤਾਂ ਕਰਕੇ ਇਹਦੇ ਰਿਜ਼ਲਟ ਜਿਹੜੇ ਆ ਆਮ ਦਵਾਈਆਂ ਆਪਣੇ ਆਮ ਪੰਪਾਂ ਨਾਲੋਂ ਵੱਧ ਆਉਂਦੇ ਆ।
ਬੈਟਰ ਆ ਰਿਹਾ। ਤੇ ਖੁਦਾ ਨਾ ਖਾਸਤਾ ਕੋਈ ਰਿਪੇਅਰ ਦੀ ਦਿੱਕਤ ਆ ਜਾਵੇ ਹੈ ਨਾ, ਜਾਂ ਕੋਈ ਹੋਰ ਸਮੱਸਿਆ, ਬੈਟਰੀ ਖਰਾਬ ਹੋ ਜਾਵੇ, ਅਤੇ ਰਿਪੇਅਰ ਆਲੇ ਦੁਆਲੇ ਕਿਤੇ ਲਾਗੇ ਹੋ ਜਾਂਦੀ ਕਿ ਆਪਾਂ ਨੂੰ
ਹਾਂਜੀ। ਨਹੀਂ ਸਰ, ਇਹ ਲਾਗੇ ਨਹੀਂ ਹੋ ਜਾਂਦੀ। ਇਸ ਵਾਸਤੇ ਸਾਨੂੰ ਅੰਮ੍ਰਿਤਸਰ ਜਿਹੜੇ ਇੱਥੇ ਡਿਸਟਰੀਬਿਊਟਰ ਆ, ਮਤਲਬ ਕਿ ਉੱਥੇ ਜਾਣਾ ਪੈਂਦਾ ਵਾ, ਪਰ ਹਜੇ ਤੱਕ ਇੱਦਾਂ ਹੋਇਆ ਨਹੀਂ ਕਦੇ।
ਉੱਥੇ ਜਾਣਾ ਪੈਂਦਾ? ਹੋਇਆ ਨਹੀਂ, ਡੇਢ ਸਾਲ ਤੋਂ ਵਧੀਆ ਚੱਲਣ ਡਿਆ।
ਹਾਂਜੀ ਹਾਂ, ਬਿਲਕੁਲ ਚੱਲਣ ਡਿਆ, ਕੋਈ ਚੱਕਰ ਨਹੀਂ ਆਇਆ।
ਅਤੇ ਟੋਟਲ ਇਹਦਾ ਦਸ ਲੱਖ ਰੁਪਏ ਲੱਗਾ ਸੀ ਤੁਹਾਡਾ,
ਹਾਂਜੀ ਹਾਂਜੀ ਸਰ, ਉਸ ਵੇਲੇ ਕਿਉਂਕਿ ਅਸੀਂ ਬੈਟਰੀਆਂ ਵੀ ਨਾਲ ਕਾਫੀ ਲਈਆਂ ਸੀਗੀਆਂ।
ਅਤੇ ਸਬਸਿਡੀ ਕਿੰਨੀ ਹੈਗੀ?
ਸਬਸਿਡੀ ਉਹ ਪਝੱਤਰ ਪਰਸੈਂਟ ਕਹਿ ਰਹੇ ਸੀਗੇ, ਜੋ ਮਤਲਬ ਕਿ ਦੇਖਿਆ ਸੀਗਾ ਵੀ ਆਪਣੇ ਪਝੱਤਰ ਪਰਸੈਂਟ ਸਬਸਿਡੀ ਆਊਗੀ ਇਹਦੇ 'ਤੇ। ਜੇ ਸਬਸਿਡੀ ਇੰਨੀ ਕੁ ਅਕਾਊਂਟ 'ਚ ਐਫ ਪੀ ਓ ਜਾਣੀ ਜੀ ਉਹ ਤਾਂ।
ਤਾਂ ਤੁਹਾਡੇ ਅਕਾਊਂਟ 'ਚ ਹੀ ਆਉਣੀ, ਐਫ ਪੀ ਓ ਦੇ ਅਕਾਊਂਟ 'ਚ ਹੀ ਆਉਣੀ। ਉਹ ਦੇਖੋ, ਉਹ ਤਾਂ ਆ ਹੀ ਜਾਣੀ ਜੋ ਸਰਕਾਰ ਨੇ ਵਾਅਦਾ ਕੀਤਾ, ਅਤੇ ਕਿਤੇ ਨਾ ਕਿਤੇ ਲੇਟ ਫੇਟ ਕੰਮ ਹੋ ਜਾਂਦਾ, ਲੇਕਿਨ ਮੈਨੂੰ ਲੱਗਦਾ ਕਿ ਐਸੀ ਗੱਲ ਨਹੀਂ ਹੈ।
ਹਾਂਜੀ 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 ਹਾਂਜੀ। ਜੀ ਜੀ ਜੀ। ਹਾਂਜੀ ਹਾਂਜੀ ਹਾਂਜੀ।
ਅੱਛਾ, ਹੁਣ ਸਾਡੇ ਉਹ ਕਿਸਾਨ ਜਿਹੜੇ ਐਫ ਪੀ ਓ ਤੋਂ ਤੁਹਾਡੀ ਗੱਲਾਂ ਨਾਲ ਮੁਤਾਸਰ ਹੋਏ ਨੇ, ਚਾਹੁੰਦੇ ਨੇ ਕਿ ਇੰਝ ਦਾ ਗਰੁੱਪ ਬਣਾਈਏ, ਉਹ ਵੀ ਡਰੋਨ ਲੈਣ, ਹਰ ਬੰਦੇ ਦਾ ਖਾਹਿਸ਼ ਹੁੰਦੀ ਹੈ ਕਿ ਆਪਾਂ ਫਾਇਦੇ ਤੁਸੀਂ ਕਾਫੀ ਕਰਾਏ ਹੈ, ਕੀ ਉਹਨੂੰ ਕਰਨਾ ਚਾਹੀਦਾ?
ਡਰੋਨ ਹਰੇਕ ਬੰਦਾ ਤਾਂ ਨਹੀਂ ਲੈ ਸਕਦਾ, ਮਹਿੰਗਾ ਵਾ।
ਨਹੀਂ, ਐਫ ਪੀ ਓ ਬਣਾ ਕੇ,
ਐਫ ਪੀ ਓ ਬਣਾ ਕੇ ਤਾਂ ਲਓ, ਬਹੁਤ ਬਿਲਕੁਲ ਲਓ। ਜੇ ਸਰਕਾਰ ਤੁਹਾਡੀ ਹੈਲਪ ਕਰ ਰਹੀ ਹੈ ਤਾਂ ਉਹ ਹੈਲਪ ਲੈਣੀ ਚਾਹੀਦੀ ਆ।
ਬਲਕਿ ਐਫ ਪੀ ਓ ਸਾਨੂੰ ਬਣਾਉਣਾ ਚਾਹੀਦਾ।
ਹਾਂ, ਬਿਲਕੁਲ ਬਣਾਉਣਾ ਚਾਹੀਦਾ ਜੀ। ਐਫ ਪੀ ਓ ਬਣੂਗਾ, ਕਿਸਾਨਾਂ ਦੇ ਆਪਣੇ ਗਰੁੱਪ ਬਣਨਗੇ, ਜਿੱਦਾਂ ਦੱਸਿਆ ਵੀ ਜੇ।
ਜੇ ਸੁਸਾਇਟੀਆਂ ਬਣ ਸਕਦੀਆਂ ਆਪਣੀਆਂ ਤਾਂ ਐਫ ਪੀ ਓ ਬਣ ਸਕਦਾ,
ਹਾਂ, ਐਫ ਪੀ ਓ ਬਣ ਸਕਦਾ ਵਾ। ਸੁਸਾਇਟੀ ਤੁਹਾਨੂੰ ਦੋ ਦੋ ਜਾਂ ਤਿੰਨ ਫਾਇਦੇ ਦੇ ਰਹੀ ਹੈ, ਐਫ ਪੀ ਓ ਤੋਂ ਫਾਇਦਾ ਹੀ ਫਾਇਦਾ, ਜਿੰਨੇ ਮਰਜ਼ੀ ਫਾਇਦੇ ਲਓ ਇਹਦੇ ਵਿੱਚ।
ਔਰ ਕਈ ਮਸ਼ੀਨਾਂ ਵੀ ਆਪਾਂ ਨੂੰ ਮਿਲ ਸਕਦੀਆਂ ਹੋਰ ਵੀ।
ਕਈ ਮਸ਼ੀਨਾਂ ਮਿਲ ਸਕਦੀਆਂ।
ਤੁਸੀਂ ਖਾਦ ਦਾ ਲਾਇਸੈਂਸ ਵੀ ਬਣਾਇਆ ਸੀ ਸੁਣਿਆ,
ਹਾਂਜੀ ਸਰ, ਫਰਟੀਲਾਈਜ਼ਰ ਦਾ ਅਸੀਂ ਐਫ ਪੀ ਓ 'ਚ ਬਣਾਇਆ ਵਾ। ਸਾਨੂੰ ਇਫਕੋ ਤੋਂ ਡਾਇਰੈਕਟ ਯੂਰੀਆ ਆਉਂਦਾ, ਜਦੋਂ ਰੈਕ ਰੂਕ ਕੋਈ ਲੱਗਦਾ ਉਹਨਾਂ ਦਾ।
ਕਾਫੀ ਫਾਇਦਾ ਹੁੰਦਾ ਉਹਦਾ।
ਹੁੰਦਾ ਹੁੰਦਾ ਸਰ। ਹੁਣ ਅਗਾਂਹ ਹੀ ਸੀਡ ਦਾ ਅਪਲਾਈ ਕਰਾਂਗੇ, ਉਹਦੇ ਨਾਲ ਐਨ ਐਸ ਸੀ ਵਗੈਰਾ ਜਿਹੜੀ ਆਪਣੀਆਂ ਹੈਗੀਆਂ ਵਾ, ਉਹਨਾਂ ਦਾ ਵੀ ਕਿਹਾ ਵੀ ਅਸੀਂ ਤੁਹਾਡੇ ਨਾਲ ਬਿਲਕੁਲ ਕਦਮ ਨਾਲ ਕਦਮ ਮਿਲਾ ਕੇ ਚੱਲਾਂਗੇ।
ਉਹ ਐਫ ਪੀ ਓ ਨੂੰ ਚਲਾਉਣ ਵਾਸਤੇ ਤਿੰਨ ਸਾਲ ਵਾਸਤੇ ਸੰਬੰਧਿਤ ਅਦਾਰੇ ਵੱਲੋਂ ਇੱਕ ਆਪਣਾ ਆਫੀਸਰ ਥਾਪਿਆ ਜਾਂਦਾ। ਸੋ ਕਹਿਣ ਤੋਂ ਭਾਵ ਹੈ ਕਿ ਪਹਿਲੇ ਤਿੰਨ ਸਾਲ ਜਦੋਂ ਨਵਾਂ ਐਫ ਪੀ ਓ ਬਣਨਾ ਹੈ, ਕੁਦਰਤੀ ਗੱਲ ਹੈ ਸਮੱਸਿਆਵਾਂ ਆਉਂਦੀਆਂ ਹੋਣਗੀਆਂ, ਉਹ ਸਮੱਸਿਆਵਾਂ ਦੂਰ ਕਰਨ ਵਾਸਤੇ ਇੱਕ ਬੰਦਾ ਜਿਹੜਾ ਉਹਨਾਂ ਨੇ ਥਾਪ ਦਿੱਤਾ ਐਫ ਪੀ ਓ 'ਤੇ, ਅਤੇ ਇਹ ਕੰਮ ਚਲਾਉਣ ਵਾਸਤੇ ਉਹਨਾਂ ਦੀ ਮਦਦ ਕਰਨ ਡਿਆ ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਦੀ। ਆਪਾਂ ਮਹਿਕਮਾ ਜ਼ਰਾਇਤ ਔਰ ਜਾਂ ਨਬਾਰਡ ਦੇ ਜ਼ਰੀਏ ਉਹਨਾਂ ਨੂੰ ਮਿਲੀਏ ਅਤੇ ਇਹਦੇ ਬਾਰੇ ਹੋਰ ਜਾਣਕਾਰੀ ਆਪਾਂ ਲੈ ਕੇ, ਲੋੜ ਇਹ ਵਕਤ ਦੀ ਕਿ ਅਸੀਂ ਇਕੱਠੇ ਹੋ ਕੇ ਉਪਰਾਲੇ ਕਰੀਏ।
ਜੀ ਹਾਂ ਹਾਂ, ਬਿਲਕੁਲ ਬਿਲਕੁਲ ਸਰ।
ਔਰ ਮੈਂ ਸਮਝਦਾ ਕਿ ਅੱਜ ਦੇ ਦੌਰ 'ਚ ਇਕੱਲੇ ਇਕੱਲੇ ਰਹਿ ਕੇ ਗੱਲ ਨਹੀਂ ਬਣਨੀ। ਜਿਹੜਾ ਖਾਦ ਦਾ ਔਰ ਦਵਾਈਆਂ ਦਾ, ਬੀਜ ਦਾ ਤੁਸੀਂ ਗੱਲ ਕੀਤੀ ਹੈ, ਔਰ ਡਰੋਨ ਦਾ ਬੜਾ ਵਧੀਆ ਉਪਰਾਲਾ ਹੈਗਾ, ਇਹਨੂੰ ਆਪਾਂ ਨੂੰ ਕਰਨਾ ਚਾਹੀਦਾ। ਐਫ ਪੀ ਓ ਬਣਾਓ ਅਤੇ ਫਾਇਦੇ ਸਰਕਾਰ ਤੋਂ ਲਏ ਜਾ ਸਕਦੇ ਹੈ।